ਅਫੀਮ ਕਿਹਨੂੰ ਪਚਦੀ ਆ? ਪਚਦੀ ਵੀ ਆ, ਕਿਹਨੂੰ ਪਚਦੀ ਆ?
ਜਿਹੜਾ ਬੰਦਾ ਕੰਮ ਕਰਦਾ, ਜਿਹੜਾ ਕੰਮ ਵਾਲੇ ਨੂੰ ਕੰਮ ਵਾਲੇ ਨੂੰ ਫਸੂਗੀ।
ਨਾ ਨਾ ਨਾ, ਕੰਮ ਕੁਮ ਨਹੀਂ। ਜਿਹਨੂੰ ਘਿਓ, ਦੁੱਧ, ਲੱਸੀ ਮਿਲਦੀ ਆ ਠੰਡਾ।
ਠੰਡਾ ਠੰਡੇ ਨਹੀਂ ਉਹ ਪੱਚ।
ਠੀਕ ਹੈ, ਕੀ ਕਹਿੰਦੇ ਆ, ਡੋਡੇ ਮੰਗਣ ਰਿਉੜੀਆਂ ਤੇ ਫੀਮ ਮੰਗੇ ਘਿਓ।
ਕਿਉਂ
ਹੁਣ ਮੈਨੂੰ ਐ ਦੱਸੋ ਵੀ ਜਿਹੜੇ ਬੰਦੇ ਫੀਮ ਖਾਣ ਵਾਲੇ ਪਚਾਨਵੇਂ ਪਚਾਨਵੇਂ ਸਾਲਾਂ ਦੇ ਹੋ ਕੇ ਮਰੇ, ਗੱਲਾਂ ਉਹਨਾਂ ਦੀਆਂ ਲਾਲ, ਉਹ ਬੰਦੇ ਕੌਣ ਸੀ?
ਕਿਉਂ ਹਾਂ
ਵੱਡੇ ਜੱਟਾਂ ਦੇ ਪਰਿਵਾਰਾਂ ਦੇ ਬੰਦੇ, ਮੁਖੀ, ਜਿਨ੍ਹਾਂ ਦੇ ਘਰੇ ਖੁੱਲੀ ਡੁੱਲੀ ਖੁਰਾਕ ਹੁੰਦੀ ਸੀ, ਤੇ ਉਹਨਾਂ ਹੀ ਬੰਦਿਆਂ ਦਾ ਸੀਰੀ ਕਬਜੀ ਨਾਲ ਮਰ ਜਾਂਦਾ ਸੀ।
ਮੁਖੀ ਖਰਾਬ ਜਦੋਂ ਮਿਲਦਾ ਨਹੀਂ ਖਾਣ ਨੂੰ।
ਸਹੀ ਹੈ ਕਿ ਨਹੀਂ?
ਸਹੀ ਗੱਲ ਹੈ।
ਜਿਹੜੇ ਬੰਦੇ ਸੀਰੀ ਸੀ ਉਹ ਪੰਜਾਹ ਪਚਵੰਜਾ ਤੋਂ ਨਹੀਂ ਟੱਪੇ, ਤੇ ਜਿਹੜੇ ਬੰਦੇ ਸੀਰੀਆਂ ਦੇ ਮਾਲਕ ਸੀ ਉਹ ਪਚਾਨਵੇਂ ਪਚਾਨਵੇਂ ਸਾਲ ਭੋਗ ਗਏ, ਕਿਉਂਕਿ ਉਹਨਾਂ ਕੋਲੇ ਲੱਸੀ, ਦਹੀਂ, ਦੁੱਧ, ਘਿਓ ਖੁੱਲਾ ਡੁੱਲਾ, ਤੇ ਸੀਰੀਆਂ ਕੋਲੇ ਕੀ ਸੀ?
ਖਰਾਬ ਸੀ। ਰੋਟੀ ਰੋਟੀ।
ਸੁੱਕੀਆਂ ਰੋਟੀਆਂ।